ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਇੱਕ ਹੋਰ ਐਪੀਸੋਡ ਦੇ ਵਿੱਚ। ਤੇ ਮੈਂ ਕੱਲ੍ਹ ਦੀ ਜਿਹੜੀ ਵੀਡੀਓ ਪਾਈ ਸੀਗੀ ਉਹਦੇ ਨਾਲ ਹੀ ਇਸ ਵੀਡੀਓ ਨੂੰ ਰਿਲੇਟ ਕਰੂੰਗਾ, ਉਹਦਾ ਅਗਲਾ ਭਾਗ ਵੀ ਕਹਿ ਸਕਦੇ ਹੋ। ਮੈਂ ਦੱਸ ਦਿੰਦਾ ਜੀ ਦੁਬਾਰਾ, ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਸਵੇਰੇ ਉੱਠ ਕੇ 5 ਕੰਮ ਕਿਹੜੇ ਆਪਾਂ ਨੂੰ ਨਹੀਂ ਕਰਨੇ ਚਾਹੀਦੇ ਜਿਹਦੇ ਨਾਲ ਸਾਰਾ ਦਿਨ ਸਾਡਾ ਖਰਾਬ ਹੋ ਸਕਦਾ। ਤੇ ਅੱਜ ਉਹਦੇ ਉਲਟ ਕਿ ਆਪਾਂ ਨੂੰ ਸਵੇਰੇ ਉੱਠ ਕੇ 5 ਕਿਹੜੇ ਕੰਮ ਕਰਨੇ ਚਾਹੀਦੇ ਨੇ ਜਿਹਦੇ ਨਾਲ ਸਾਡਾ ਸਾਰਾ ਦਿਨ ਵਧੀਆ ਬੀਤ ਸਕਦਾ। ਸੋ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ ਜੀ, ਸਿੱਧਾ ਪੁਆਇੰਟਸ ਦੇ ਉੱਤੇ ਮੈਂ ਅੱਜ ਆਊਂਗਾ ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਪਹਿਲਾ ਜਿਹੜਾ ਕੰਮ ਕਰਨਾ ਤੁਸੀਂ ਉੱਠਦੇ ਸਾਰ, ਉਹਨੂੰ ਆਪਾਂ ਅੰਗਰੇਜ਼ੀ 'ਚ ਗ੍ਰੈਟੀਟਿਊਡ ਕਹਿ ਦਿੰਦੇ ਹਾਂ, ਪੰਜਾਬੀ 'ਚ ਸ਼ੁਕਰਾਨਾ ਕਹਿ ਸਕਦੇ ਹੋ। ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਪਰਮਾਤਮਾ ਦੇ ਨਾਮ ਤੋਂ, ਪਰਮਾਤਮਾ ਦੇ ਸ਼ੁਕਰ ਤੋਂ ਆਪਾਂ ਦਿਨ ਦੀ ਸ਼ੁਰੂਆਤ ਕਰਨੀ ਆ। ਜਿੱਦਾਂ ਮੈਂ ਕੱਲ੍ਹ ਦੱਸਿਆ ਸੀ ਕਿ ਉੱਠਦੇ ਸਾਰ ਆਪਾਂ ਕਈ ਵਾਰੀ ਜਿਹੜੇ ਵੀ ਪੈਂਡਿੰਗ ਕੰਮ ਪਏ ਨੇ, ਕਿਸੇ ਨਾਲ ਆਪਾਂ ਮੀਟਿੰਗ ਕਰਨੀ ਆ, ਕਿਸੇ ਨੂੰ ਟਾਈਮ ਦਿੱਤਾ ਹੋਇਆ, ਕੋਈ ਦਫ਼ਤਰ ਜਾ ਕੇ ਕੰਮ ਕਰਾਉਣਾ, ਆਪਾਂ ਸਵੇਰੇ ਉੱਠਦੇ ਸਾਰ ਉਹ ਸਾਰੇ ਕੰਮ ਆਪਣੇ ਦਿਮਾਗ 'ਚ ਨਾ ਘੁਮਾਉਣ ਲੱਗ ਜਾਂਦੇ ਆ। ਵੈਸੇ ਹੋਣਾ ਨਹੀਂ ਚਾਹੀਦਾ ਇੱਦਾਂ, ਸਿਰਫ ਪਰਮਾਤਮਾ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ। ਸਵੇਰੇ ਉਹਦਾ ਸ਼ੁਕਰਾਨਾ ਕਿ ਇੱਕ ਦਿਨ ਤੂੰ ਮੈਨੂੰ ਹੋਰ ਤੰਦਰੁਸਤੀ ਦੇ ਨਾਲ ਦਿਖਾਇਆ ਵਾ ਤੇ ਤੂੰ ਮੈਨੂੰ ਇੱਕ ਹੋਰ ਸਵੇਰ ਦਿਖਾਈ ਆ, ਉਹਦਾ ਸ਼ੁਕਰ ਹਮੇਸ਼ਾ ਕਰਨਾ ਵਾ। ਤੇ ਜਦੋਂ ਆਪਾਂ ਉਹਦਾ ਸ਼ੁਕਰਾਨਾ ਕਰਾਂਗੇ ਤੇ ਸਾਡਾ ਸਾਰਾ ਦਿਨ ਜ਼ਰੂਰ ਚੰਗਾ ਲੰਘੂਗਾ ਤੇ ਉਹਦਾ ਮਿਹਰ ਭਰਿਆ ਹੱਥ ਸਾਰੇ ਦਿਨ ਲਈ ਸਾਡੇ ਸਿਰ ਤੇ ਰਹੂਗਾ। ਦੂਜੀ ਚੀਜ਼ ਸਵੇਰੇ ਉੱਠ ਕੇ ਕਰਨੀ ਚਾਹੀਦੀ ਆ ਜੀ, ਆਪਾਂ ਨੂੰ ਗਰਮ ਪਾਣੀ ਜ਼ਰੂਰ ਪੀਣਾ ਚਾਹੀਦਾ। ਦੇਖੋ, ਮੈਂ ਕੋਈ ਵੈਦ ਨਹੀਂ, ਮੈਂ ਕੋਈ ਡਾਕਟਰ ਨਹੀਂ, ਤੇ ਮੈਂ ਇਹ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਕਿ ਮੈਂ ਗੱਲਾਂ ਉਹੀ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਜੋ ਮੈਂ ਆਪ ਇੰਪਲੀਮੈਂਟ ਆਪਣੀ ਜ਼ਿੰਦਗੀ 'ਚ ਕਰਦਾ। ਤੇ ਮੈਂ ਗਰਮ ਪਾਣੀ ਦੇ ਨਾਲ ਦਿਨ ਦੀ ਸ਼ੁਰੂਆਤ ਜ਼ਰੂਰ ਕਰਦਾ ਵਾਂ ਜੀ, ਵਿੱਚ ਥੋੜ੍ਹਾ ਜਿਹਾ ਕਈ ਵਾਰ ਲੈਮਨ ਐਡ ਕਰਕੇ, ਤੇ ਉਹਦੇ ਨਾਲ ਕਾਫੀ ਆਪਾਂ ਨੂੰ ਕਹਿ ਲਓ ਡਿਟੌਕਸ ਬਾਡੀ ਨੂੰ ਮਿਲ ਜਾਂਦਾ ਤੇ ਇੱਕ ਐਨਰਜੀ ਆ ਜਿਹੜੀ ਉਹ ਮਿਲ ਜਾਂਦੀ ਆ ਤੇ ਸਾਡੇ ਸਰੀਰ ਲਈ ਚੰਗਾ ਵਾ ਗਰਮ ਪਾਣੀ। ਬਾਕੀ ਦੀ ਡਿਟੇਲ ਆ ਜਿਹੜੀ ਤੁਹਾਨੂੰ ਉਹ ਡਾਕਟਰ ਦੱਸ ਸਕਦੇ ਨੇ, ਬਹੁਤ ਸਾਰੀਆਂ ਵੀਡੀਓਜ਼ ਸਰਚ ਕਰ ਸਕਦੇ ਹੋ ਗਰਮ ਪਾਣੀ ਪੀਣ ਦੇ ਫਾਇਦੇ ਕਿੰਨੇ ਨੇ। ਤੇ ਮੈਂ ਇਹ ਸਲਾਹਾਂ ਨਹੀਂ ਦੇਣੀਆਂ ਤੁਹਾਨੂੰ ਕਿ ਚਾਹ ਨਾ ਪੀਓ ਜੀ ਸਵੇਰੇ ਉੱਠ ਕੇ, ਕੌਫੀ ਨਾ ਪੀਓ ਜੀ, ਇਹ ਕੰਮ ਡਾਕਟਰਾਂ ਦਾ ਵਾ। ਹਾਂ, ਇੱਕ ਵਾਰ ਗਰਮ ਪਾਣੀ ਪੀ ਕੇ ਉਸ ਤੋਂ ਬਾਅਦ ਜੋ ਮਰਜ਼ੀ ਖਾ ਪੀ ਸਕਦੇ ਹੋ ਜੀ ਤੇ ਦਿਨ ਦੀ ਸ਼ੁਰੂਆਤ ਚੰਗੀ ਕਰ ਸਕਦੇ ਹੋ। ਤੀਜਾ ਪੁਆਇੰਟ ਆ ਜੀ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਮਾੜੀ ਮੋਟੀ ਜ਼ਰੂਰ ਆਪਾਂ ਨੂੰ ਕਰ ਲੈਣੀ ਚਾਹੀਦੀ ਆ। ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਓਨਾ ਕੁ ਕਰੀਏ। ਕੋਈ ਜ਼ਰੂਰੀ ਨਹੀਂ ਕਿ ਆਪਾਂ ਜਿੰਮ ਹੀ ਜਾਣਾ ਵਾ, ਆਪਾਂ ਬਹੁਤ ਜ਼ਿਆਦਾ ਜ਼ੋਰ ਵਾਲਾ ਕੰਮ ਕਰਨਾ, ਆਪਾਂ ਬਹੁਤ ਜ਼ਿਆਦਾ ਕਸ਼ਟ ਦੇਣਾ ਵਾ ਆਪਣੀ ਬਾਡੀ ਨੂੰ। ਹਲਕਾ ਫੁਲਕਾ ਕੁਝ ਵੀ ਸਵੇਰੇ ਐਡ ਕਰ ਸਕਦੇ ਹੋ, ਜਿਵੇਂ ਆਪਾਂ ਸਾਈਕਲਿੰਗ ਕਰ ਸਕਦੇ ਹਾਂ, ਕੋਈ ਨੇੜੇ ਨੇੜੇ ਪਾਰਕ ਹੈਗਾ ਉੱਥੇ ਟਹਿਲ ਸਕਦੇ ਹਾਂ, ਵੈਸੇ ਹੀ ਉੱਦਾਂ ਹੀ ਕਿਤੇ ਵੀ ਸੈਰ ਕਰ ਸਕਦੇ ਹਾਂ ਘਰ ਦੀ ਛੱਤ ਦੇ ਉੱਤੇ ਵੀ। ਤੇ ਇਹ ਕੋਸ਼ਿਸ਼ ਵੀ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ, ਇਹਦੇ ਨਾਲ ਵੀ ਆਪਾਂ ਨੂੰ ਜ਼ਰੂਰ ਐਨਰਜੀ ਮਿਲਦੀ ਆ, ਮਾਈਂਡ ਫਰੈਸ਼ ਹੁੰਦਾ ਵਾ, ਸਵੇਰੇ ਸਵੇਰੇ ਕੁਦਰਤ ਦੇ ਆਪਾਂ ਨੇੜੇ ਹੁੰਦੇ ਆ, ਇਹ ਵੀ ਜ਼ਰੂਰ ਐਡ ਕਰੋ ਜੀ। ਚੌਥੀ ਗੱਲ ਵੀ ਇਹਦੇ ਨਾਲ ਮਿਲਦੀ ਜੁਲਦੀ ਆ ਜੀ ਕਿ ਸਵੇਰ ਦੀ ਧੁੱਪ ਆ ਜਿਹੜੀ ਉਹ ਲੈਣੀ ਬਹੁਤ ਜ਼ਰੂਰੀ ਆ, ਤੁਹਾਡੇ ਲਈ ਬਹੁਤ ਫਾਇਦੇਮੰਦ ਆ, ਇਹ ਐਕਸਪਰਟ ਵੀ ਕਹਿੰਦੇ ਨੇ।
ਚਲੋ ਐਕਸਪਰਟ ਤਾਂ ਕਹਿੰਦੇ ਨੇ, ਆਪਾਂ ਜਦ ਤੱਕ ਕਿਸੇ ਚੀਜ਼ ਨੂੰ ਆਪ ਹੰਢਾ ਕੇ ਉਹਦੇ ਰਿਜ਼ਲਟ ਨਹੀਂ ਦੇਖ ਲੈਂਦੇ, ਆਪਾਂ ਉਦੋਂ ਤੱਕ ਉਹਦੇ ਬਾਰੇ ਗੱਲ ਨਹੀਂ ਕਰ ਸਕਦੇ। ਤੇ ਮੈਂ ਗੱਲ ਤਾਂ ਹੀ ਕਰ ਰਿਹਾ ਕਿਉਂਕਿ ਉਹਦੇ ਰਿਜ਼ਲਟਸ ਆ ਜਿਹੜੇ ਉਹ ਹੰਢਾਏ ਨੇ। ਤੁਸੀਂ ਕਿਸੇ ਵੀ ਟੈਨਸ਼ਨ ਦੇ ਵਿੱਚੋਂ ਗੁਜ਼ਰ ਰਹੇ ਹੋ, ਜ਼ਿੰਦਗੀ ਦੇ ਵਿੱਚ ਕਈ ਵਾਰ ਹੋ ਜਾਂਦਾ ਇੱਦਾਂ ਦਾ ਸਮਾਂ ਆ ਜਾਂਦਾ, ਆਪਾਂ ਲਗਾਤਾਰ ਕਿਸੇ ਦੁੱਖ ਨੂੰ ਫੇਸ ਕਰ ਰਹੇ ਹਾਂ, ਕੋਈ ਸਮੱਸਿਆ ਹੋਰ ਜ਼ਿੰਦਗੀ 'ਚ ਬਣੀ ਹੋਈ ਆ, ਆਪਾਂ ਸਾਰਾ ਦਿਨ ਉਹਦੇ ਬਾਰੇ ਸੋਚੀ ਜਾਂਦੇ ਹਾਂ। ਰਾਤ ਨੂੰ ਜਿੰਨੀ ਦੇਰ ਨੀਂਦ ਆ ਗਈ, ਜੇ ਉਸ ਹਾਲਾਤ ਦੇ ਵਿੱਚ ਤਾਂ ਆ ਗਈ, ਨਹੀਂ ਤਾਂ ਆਪਾਂ ਦਿਮਾਗ ਦੇ ਘੋੜੇ ਆ ਜਿਹੜੇ ਉਹ ਭਜਾਈ ਜਾਂਦੇ ਹਾਂ। ਜੇ ਤੁਸੀਂ ਸਵੇਰੇ ਜਦੋਂ ਸੂਰਜ ਚੜ੍ਹ ਰਿਹਾ ਹੁੰਦਾ ਵਾ, ਉਹ ਜਿਹੜਾ ਨਜ਼ਾਰਾ ਦੇਖੋਗੇ, ਉਹਦੇ ਨਾਲ ਤੁਹਾਨੂੰ ਸਟ੍ਰੈਸ ਤੋਂ ਜ਼ਰੂਰ ਰਾਹਤ ਮਿਲੂਗੀ, ਤੁਹਾਨੂੰ ਜ਼ਰੂਰ ਰਿਲੈਕਸੇਸ਼ਨ ਉਹ ਮਿਲੂਗੀ ਅਤੇ ਕੁਦਰਤ ਦੇ ਨੇੜੇ ਹੋਵੋਗੇ ਤਾਂ ਸਕੂਨ ਮਹਿਸੂਸ ਕਰੋਗੇ। ਬਾਕੀ ਸਾਰਾ ਦਿਨ ਦੇਖੋ ਆਪਾਂ ਭੱਜ ਦੌੜ ਤਾਂ ਕਰਨੀ ਆ, ਸਾਰਾ ਦਿਨ ਆਪਾਂ ਪਤਾ ਨਹੀਂ ਦਿਮਾਗ ਦੇ ਉੱਤੇ ਕਿੰਨਾ ਕੁ ਲੋਡ ਪਾ ਕੇ ਰੱਖਣਾ, ਤਾਂ ਸਵੇਰੇ 1 ਘੰਟਾ ਆਪਾਂ ਕੁਦਰਤ ਲਈ ਜ਼ਰੂਰ ਕੱਢ ਸਕਦੇ ਹਾਂ ਜੀ। ਪੰਜਵਾਂ ਤੇ ਆਖਰੀ ਪੁਆਇੰਟ ਆ ਜੀ, ਤੁਹਾਡੇ ਦਿਨ ਦੀ ਸ਼ੁਰੂਆਤ ਨਾ ਪੂਰੀ ਪ੍ਰੋਪਰ ਪਲੈਨਿੰਗ ਦੇ ਨਾਲ ਹੋਣੀ ਚਾਹੀਦੀ ਆ। ਅਤੇ ਕਈ ਲੋਕ ਇਹੋ ਜਿਹੇ ਨੇ, ਉਹ ਸਵੇਰੇ ਉੱਠਦੇ ਜ਼ਰੂਰ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਰੇ ਦਿਨ ਦੇ ਵਿੱਚ ਕਰਨਾ ਕੀ ਆ। ਮੈਂ ਸਾਰੇ ਨਾ ਪੁਆਇੰਟਸ ਇੱਕ ਵਾਰੀ ਰਿਪੀਟ ਕਰਨ ਲੱਗਿਆ ਕਿ ਉੱਠਦੇ ਸਾਰ ਪਰਮਾਤਮਾ ਦਾ ਸ਼ੁਕਰ, ਗਰਮ ਪਾਣੀ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ, ਕੁਦਰਤ ਨਾਲ ਮੇਲ, ਅਤੇ ਫਿਰ ਤੁਸੀਂ ਆਪਣੀ ਜਿਹੜੀ ਵੀ ਰੂਟੀਨ ਆ ਉਹਦਾ ਪਲਾਨ ਬਣਾਓ ਕਿ ਪਹਿਲਾਂ ਕਿਹੜਾ ਕੰਮ ਕਰਨਾ, ਕੀ ਕਰਨਾ। ਦੇਖੋ ਬੰਦਾ ਤਾਂ ਪਲਾਨ ਹੀ ਕਰਦਾ ਹੁੰਦਾ, ਕੋਈ ਜ਼ਰੂਰੀ ਨਹੀਂ ਕਿ ਸਾਰਾ ਕੁਝ ਉਹਦੇ ਅਕੋਰਡਿੰਗ ਹੀ ਹੋਊਗਾ, ਪਰ ਆਪਾਂ ਘੱਟੋ ਘੱਟ ਪਲਾਨ ਤਾਂ ਕਰੀਏ, ਕੋਸ਼ਿਸ਼ ਤਾਂ ਕਰੀਏ। ਸੋ ਪੂਰੀ ਜਿਹੜੀ ਉਹ ਰੂਟੀਨ ਆ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਵੀ ਅੱਜ ਤੁਸੀਂ ਕਿਹੜਾ ਕੰਮ ਕਰਨਾ, ਕਿਹਨੂੰ ਮਿਲਣਾ, ਕਿਹਦੇ ਕੋਲ ਜਾਣਾ, ਇਹ ਸਾਰਾ ਕੁਝ ਤੁਹਾਡੀ ਰੂਟੀਨ ਦਾ ਹਿੱਸਾ ਇਹ ਹੋਣਾ ਚਾਹੀਦਾ ਜੀ। ਸੋ ਦੋਸਤੋ ਬਹੁਤ ਬਹੁਤ ਸ਼ੁਕਰੀਆ। ਅਤੇ ਜੇ ਇਹ ਗੱਲਾਂ ਮੈਂ ਫੇਰ ਕਹਿਣਾ ਚਾਹੂੰਗਾ, ਜੇ 100% ਨਹੀਂ ਕੋਈ ਮੰਨ ਸਕਦਾ, ਜੇ 50% ਵੀ, ਚਲੋ ਜੇ 20-30% ਵੀ ਆਪਾਂ ਮੰਨ ਲਈਆਂ ਤਾਂ ਪੂਰੀ ਜ਼ਿੰਦਗੀ ਨਹੀਂ ਬਦਲੂਗੀ ਆਪਣੀ, ਤਾਂ ਥੋੜ੍ਹੀ ਬਹੁਤੀ ਤਾਂ ਬਦਲੂਗੀ। ਤਾਂ ਜ਼ਰੂਰ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ ਇਹ ਚੰਗੀਆਂ ਗੱਲਾਂ ਨੂੰ ਫੋਲੋ ਕਰਨ ਦੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਮੈਂ ਬਹੁਤ ਜਲਦੀ ਹਾਜ਼ਰ ਹੁੰਨਾ ਜੀ।